ਸਭ ਤੋਂ ਪਹਿਲਾਂ ਗੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਅਪਡੇਟ ਕੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਪਲੀਜ਼ ਇੱਕ ਵਾਰ ਬੇਨਤੀ ਹੈ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਰਿਜ਼ਲਟ ਜਿਹੜਾ 24 ਦਾ ਰੁਕਿਆ ਹੋਇਆ ਉਹਦੇ ਰਿਲੇਟਡ, ਕਿਉਂਕਿ ਅੱਜ ਆਪਾਂ ਕਾਫੀ ਸਮੇਂ ਬਾਅਦ ਜਿਹੜੀ ਹੈ ਗੱਲ ਕਰ ਰਹੇ ਹਾਂ, ਤਾਂ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਕਿ ਰਿਜ਼ਲਟ ਕਿਉਂ ਨਹੀਂ ਆ ਰਿਹਾ ਔਰ ਹੁਣ ਕਿਵੇਂ ਆ ਸਕਦਾ, ਕਿਉਂਕਿ ਸਾਰੀਆਂ ਉਮੀਦਾਂ ਖਤਮ ਹੋ ਚੁੱਕੀਆਂ ਨੇ ਕਿ ਜਿਹੜੀਆਂ ਆਪਾਂ ਕਹਿੰਦੇ ਸੀਗਾ ਕਿ ਇਹ ਲੱਗਦਾ ਕਿ ਪੇਪਰ ਦਾ ਰਿਜ਼ਲਟ ਜਿਹੜਾ ਕਿ ਸਰਕਾਰ ਆਪਦੇ ਆਪ ਦੇ ਦੂਗੀ, ਪਰ ਹੁਣ ਨਹੀਂ ਲੱਗ ਰਿਹਾ ਕਿ ਪੇਪਰ ਦਾ ਰਿਜ਼ਲਟ ਦੇਣ ਦੇ ਵਿੱਚ ਸਰਕਾਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਾਕਾਮੀ ਵਰਤ ਰਹੀ ਹੈ, ਕਿਉਂਕਿ ਇੰਨਾ ਸਮਾਂ ਤਕਰੀਬਨ ਤਕਰੀਬਨ ਹੋ ਗਿਆ ਜਿਹੜਾ ਕਿ ਆਪਾਂ ਨੂੰ ਰਿਜ਼ਲਟ ਦੀ ਵੇਟ ਕਰਦੇ ਹਾਂ, ਕਿਉਂਕਿ ਤੁਹਾਨੂੰ ਵੀ ਕਾਫੀ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਪੁੱਛਦੇ ਹਾਂ ਜਾਂ ਮੈਸੇਜ ਕਰਦੇ ਹਾਂ ਔਰ ਤੁਹਾਨੂੰ YouTube ਦੇ ਉੱਪਰ ਸਰਚ ਕਰਦੇ ਹਾਂ, ਤਾਂ ਹਰ ਇੱਕ ਗੱਲ ਦਾ ਜਵਾਬ ਤੁਹਾਨੂੰ ਤੁਹਾਡੀ ਯੂਨੀਅਨ ਵੱਲੋਂ ਦਿੱਤਾ ਗਿਆ ਹੈ। ਪਹਿਲਾਂ ਤਾਂ ਤੁਸੀਂ ਇਹ ਨਿਊਜ਼ ਦੇਖੀ ਹੋਣੀ ਹੈ ਗਰੁੱਪਾਂ ਦੇ ਵਿੱਚ, ਠੀਕ ਹੈ, ਕਿਉਂਕਿ ਸਾਡੇ ਵੱਲੋਂ ਸ਼ੇਅਰ ਕੀਤੀ ਗਈ ਸੀ ਕਿ ਅੱਜ ਇੱਕ ਨਿਊਜ਼ ਲਗਵਾਈ ਗਈ ਸੀ ਜਿਸ ਦੇ ਵਿੱਚ ਕਿ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜਾ 10 ਦਸੰਬਰ ਨੂੰ ਤੁਸੀਂ ਉੱਤਰ ਕੁੰਜੀ ਜਾਰੀ ਕੀਤੀ ਸੀਗੀ ਔਰ ਰਿਜ਼ਲਟ ਜਿਹੜਾ ਹਜੇ ਤੱਕ ਜਾਰੀ ਨਹੀਂ ਹੋਇਆ ਉਸਦਾ, ਤਾਂ ਜਲਦੀ ਤੋਂ ਜਲਦੀ ਰਿਜ਼ਲਟ ਜਾਰੀ ਕੀਤਾ ਜਾਵੇ ਤਾਂ ਕਿ ਜਿਹੜਾ ਕਿਸੇ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਰਿਜ਼ਲਟ ਦੇ ਵਿੱਚ ਕਾਫੀ ਦਿੱਕਤ ਕੀਤੀ ਜਾਂਦੀ। ਹੁਣ ਮੈਂ ਗੱਲ ਕਰਾਂ ਚਾਹੇ PSSB ਦੇ ਐਗਜ਼ਾਮਸ ਦੀ, ਉਹਦਾ ਜਿਹੜਾ ਐਗਜ਼ਾਮ ਦਾ ਕੈਲੰਡਰ ਹੈ ਉਸ ਦਾ ਕਿਸੇ ਵੀ ਵੈਕੈਂਸੀਜ਼ ਦਾ ਐਗਜ਼ਾਮ ਦਾ ਕੈਲੰਡਰ ਨਹੀਂ ਬਣਾਇਆ ਹੋਇਆ ਔਰ ਹਰੇਕ ਪੇਪਰ ਵਾਰ-ਵਾਰ ਵਾਰ-ਵਾਰ ਪੋਸਟਪੋਨ ਕੀਤਾ ਜਾ ਰਿਹਾ ਹੈ। ਉਸ ਦੇ ਵਿੱਚ ਕੀ ਕਮੀਆਂ ਰਹਿ ਰਹੀਆਂ ਨੇ ਜਾਂ ਕੀ ਉਹਦੇ ਵਿੱਚ ਸਰਕਾਰ ਆਪਦੇ ਆਪ ਨੂੰ ਉਹ ਚੀਜ਼ ਕਰ ਰਹੀ ਹੈ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਪ ਯਾਨੀ ਕਿ ਆਮ ਆਦਮੀ ਪਾਰਟੀ ਨੇ ਬਹੁਤ ਵਾਅਦੇ ਕੀਤੇ ਸੀਗੇ, ਪਰ ਉਹਨਾਂ ਵਾਅਦਿਆਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕਾਫੀ ਕਮੀਆਂ ਰਹਿ ਰਹੀਆਂ ਨੇ। ਮੈਂ ਇਹ ਕਹਿ ਰਿਹਾ ਕਿ ਘੱਟੋ ਘੱਟ ਸਿਰਫ ਇੱਕ ਪੰਜਾਬ ਪੁਲਿਸ ਨੂੰ ਛੱਡ ਕੇ, ਪੀਪੀ ਯਾਨੀ ਕਿ ਪੰਜਾਬ ਪੁਲਿਸ ਨੂੰ ਛੱਡ ਕੇ ਬਾਕੀ ਐਜੂਕੇਸ਼ਨ ਦੇ ਉੱਪਰ ਤਾਂ 1% ਵੀ ਕੰਮ ਨਹੀਂ ਹੈਗਾ। ਹੁਣ ਤੁਸੀਂ ਇੱਕ ਚੀਜ਼ ਤੁਹਾਡੇ ਕੋਈ ਭੈਣ ਭਰਾ ਵੀ ਪੜ੍ਹ ਰਿਹਾ ਹੋਏਗਾ ਜਿਹਦਾ 994।
ਜਿਹੜੀਆਂ ਪੋਸਟਾਂ ਦੇ ਵਿੱਚ ETT cadre ਦੀ ਜਿਹੜੇ ਪੋਸਟਾਂ ਸੀਗੀਆਂ, ਉਸ ਦੇ ਵਿੱਚ ਕਿਸੇ ਦਾ ਨੰਬਰ ਆਇਆ ਹੋਏਗਾ। ਔਰ ਤਕਰੀਬਨ ਜਿਹੜੀ ਹੈ ਭਰਤੀ ਨੂੰ ਘੱਟੋ ਘੱਟ 2021, ਪਤਾ ਨਹੀਂ 2020 ਦੀ, ਮੈਨੂੰ ਕੁਝ ਪ੍ਰੋਪਰ ਨਹੀਂ ਯਾਦ, ਪਰ ਮੈਨੂੰ ਇੰਨਾ ਕੁ ਯਾਦ ਹੈ ਕਿ 2020 ਜਾਂ 2021 22 ਦਾ ਨੋਟੀਫਿਕੇਸ਼ਨ ਹੈ। ਔਰ ਤੁਸੀਂ ਇਹ ਹਿਸਾਬ ਲਾ ਲਓ, 2025 ਚੜ੍ਹ ਗਿਆ ਔਰ ਹਜੇ ਤੱਕ ਵੀ ਉਹਨਾਂ ਨੂੰ ਜੁਆਇਨਿੰਗ ਨਹੀਂ ਮਿਲੀ। ਉਹਨਾਂ ਸੰਬੰਧ ਦੇ ਵਿੱਚ ਆਪਾਂ ਇੱਕ ਲਾਈਵ ਸੈਸ਼ਨ ਵੀ ਰੱਖਿਆ, ਤੁਹਾਨੂੰ ਪਤਾ ਹੀ ਹੋਵੇਗਾ, ਇਸ ਚੈਨਲ ਦੇ ਉੱਪਰ ਸ਼ਡਿਊਲ ਵੀ ਲੱਗਿਆ ਹੋਇਆ। ਉਸ ਦੇ ਵਿੱਚ ਤੁਹਾਨੂੰ ਹਰ ਇੱਕ ਵੈਕੈਂਸੀਜ਼ ਬਾਰੇ ਆਪਾਂ ਉਸ ਦਿਨ ਲਾਈਵ ਹੋਣਾ ਸੀ ਔਰ ਲਾਈਵ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਨੀ ਸੀ, ਪਰ ਉਸ ਦੇ ਵਿੱਚ ਜਿਹੜੇ ਇੰਟਰਨੈਟ ਕਨੈਕਸ਼ਨ ਹੋਣ ਕਰਕੇ, ਐਰਰ ਆਉਣ ਕਰਕੇ ਜਿਹੜਾ ਉਹ ਲਾਈਵ ਸੈਸ਼ਨ ਨਹੀਂ ਹੋ ਪਾਇਆ। ਹੁਣ ਉਹ ਸੈਸ਼ਨ ਜਿਹੜਾ ਹੈ ਪੋਸਟਪੋਨ ਕਰਕੇ 3 ਤਰੀਕ ਫਰਵਰੀ ਨੂੰ ਯਾਨੀ ਕਿ ਰੱਖਿਆ ਗਿਆ ਹੈ, 3 ਫਰਵਰੀ ਨੂੰ। ਸਾਰੇ ਨੇ ਲਾਈਵ ਜ਼ਰੂਰ ਜੁੜਨਾ ਹੈ ਤਾਂ ਕਿ ਲਾਈਵ ਟੂ ਲਾਈਵ ਇੰਟਰੈਕਸ਼ਨ ਕਰਾਂਗੇ ਆਪਾਂ, ਫੇਸ ਟੂ ਫੇਸ, ਯਾਨੀ ਕਿ ਸੌਰੀ, ਮੈਂ ਲਾਈਵ ਟੂ ਲਾਈਵ ਬੋਲਤਾ, ਫੇਸ ਟੂ ਫੇਸ ਆਪਾਂ ਉਹਦੇ ਵਿੱਚ ਗੱਲਬਾਤ ਕਰਾਂਗੇ ਔਰ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਤੁਹਾਨੂੰ ਮੈਂ ਦਿਆਂਗਾ। ਕੋਈ ਵੀ ਭਰਤੀ ਹੁਣ, ਕਿਉਂਕਿ ਕਾਫੀ ਸਾਥੀ ਹੁਣ ਇਹ ਚੀਜ਼ ਪੁੱਛ ਰਹੇ ਨੇ ਕਿ PSTET 2025 ਕਦੋਂ ਆਊਗਾ, ਤਾਂ PSTET 2025 ਦਾ ਵੀ ਖੁਲਾਸਾ ਆਪਾਂ ਲਾਈਵ ਸੈਸ਼ਨ ਦੇ ਵਿੱਚ ਕਰਾਂਗੇ, ਕਦੋਂ ਤੱਕ ਆ ਸਕਦਾ। ਉਸ ਦੇ ਸੰਬੰਧ ਦੇ ਵਿੱਚ ਸਰਕਾਰ ਨੇ ਹੁਣੇ ਨਾਲ ਜਿੱਥੋਂ ਤੱਕ ਸਾਡੇ ਤੱਕ ਅਪਡੇਟ ਆਈ ਹੈ ਕਿ ਉਸ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਚੀਜ਼ਾਂ ਦੇ ਉੱਪਰ, ਤੇ ਹੋ ਸਕਦਾ ਜਲਦੀ ਤੁਹਾਨੂੰ ਖੁਸ਼ਖਬਰੀ ਮਿਲ ਜੇ। ਤਾਂ ਉਹ ਚੀਜ਼ਾਂ ਨੂੰ ਆਪਾਂ ਬੜਾ ਧਿਆਨ ਦੇ ਨਾਲ ਉਹਨਾਂ ਚੀਜ਼ਾਂ ਨੂੰ ਸਮਝਾਂਗੇ ਕਿ ਜਿਹੜਾ ਪਿਛਲਾ ਪੇਪਰ, ਕਿੰਨੇ ਸਰਕਾਰ ਨੇ ਪੇਪਰ ਲਏ ਔਰ ਕਿਵੇਂ ਪੇਪਰ ਉਹ ਕਰਵਾਏ ਗਏ, ਉਸ ਦੇ ਵਿੱਚ ਕੀ ਕਮੀਆਂ ਛੱਡੀਆਂ ਗਈਆਂ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਹੁਣ ਵਾਲੇ ਪੇਪਰ ਦੇ ਵਿੱਚ ਕਮੀ ਰਹੀ ਹੈ, ਪੇਪਰ ਦੇ ਵਿੱਚ ਕਮੀ ਨਹੀਂ ਸੀ, ਪਰ ਇੱਕ ਚੀਜ਼ ਬਹੁਤ ਵੱਡੀ ਜਿਹੜਾ ਇਸ਼ੂ ਹੈ ਉਹ ਹਰ ਇੱਕ ਪੇਪਰ ਦਾ, ਮੈਂ ਇਹ ਨਹੀਂ ਕਹਿ ਰਿਹਾ ਇਕੱਲਾ PSTET ਦਾ, ਉਹ ਹਰੇਕ ਪੇਪਰ ਦੇ ਵਿੱਚ ਇਸ਼ੂ ਹੈ। ਜਿਹੜੇ ਸੈਂਟਰ ਸਾਡੇ ਐਗਜ਼ਾਮ ਸੈਂਟਰ ਨੇ, ਉਹ ਸਾਡੇ ਮਤਲਬ ਕਿ ਲੋਕਲ ਕਿਉਂ ਨਹੀਂ ਬਣਾਏ ਜਾਂਦੇ? ਸਭ ਤੋਂ ਵੱਡਾ ਸਵਾਲ ਤਾਂ ਮੈਨੂੰ ਇਹ ਲੱਗਦਾ ਕਿ ਇਹ ਸਵਾਲ ਆਪਾਂ ਨੂੰ ਸਾਰਿਆਂ ਨੂੰ ਕਰ ਲੈਣਾ ਚਾਹੀਦਾ। ਜਦੋਂ ਵੀ ਕੋਈ ਨੁਮਾਇੰਦਾ ਸਰਕਾਰ ਦਾ MLA ਜਾਂ ਸਾਡੀ ਮੌਜੂਦਾ ਸਰਕਾਰ ਦਾ MP ਆਉਂਦਾ ਹੈ, ਤਾਂ ਉਹਨੂੰ ਇਸ ਸਵਾਲ ਪੁੱਛਣਾ ਚਾਹੀਦਾ ਕਿ ਸਾਡੇ ਜਿਹੜੇ ਐਗਜ਼ਾਮ ਸੈਂਟਰ ਨੇ, ਜਦੋਂ ਸਾਡੇ ਕੋਲ ਵੋਟਾਂ ਲੋਕਲ ਸਾਡੇ ਪਿੰਡਾਂ ਦੇ ਵਿੱਚ ਜਾਂ ਸਾਡੇ ਸ਼ਹਿਰਾਂ ਦੇ ਵਿੱਚ ਪਵਾਈਆਂ ਜਾਂਦੀਆਂ ਨੇ, ਤਾਂ ਫਿਰ ਸਾਡੇ ਪੇਪਰ ਕਿਉਂ ਜਿਹੜੇ ਹੈ ਆਊਟ ਆਫ ਜਿਹੜੇ ਸਾਡੇ ਡਿਸਟ੍ਰਿਕਟ, ਯਾਨੀ ਕਿ ਹੁਣ ਜਿਹੜਾ ਕੋਈ ਕਾਫੀ ਸਾਥੀ ਜਿਵੇਂ ਹੁਣ ਮੰਨ ਲਓ ਵੇਖਿਆ ਜਾਵੇ, ਮੈਂ ਇਹ ਨਹੀਂ ਕਹਿੰਦਾ ਇਕੱਲਾ ਇੱਕ ਡਿਸਟ੍ਰਿਕਟ ਦਾ, 23 ਦੇ 23 ਜ਼ਿਲ੍ਹੇ, 23 ਦੇ 23 ਜ਼ਿਲ੍ਹਿਆਂ ਨੂੰ ਆਪਸ ਦੇ ਵਿੱਚ ਕੀਤਾ ਜਾਂਦਾ। ਹੁਣ PSTET ਦੇ ਪੇਪਰ ਦੇ ਵਿੱਚ ਵੀ ਸਭ ਤੋਂ ਵੱਡੀ ਇਹੀ ਜਿਹੜੀ ਸੀਗੀ।
ਮੁਸ਼ਕਿਲ ਆ ਰਹੀ ਸੀਗੀ ਕਿ ਹੁਣ ਜਿਵੇਂ ਮੈਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ, ਮੇਰੇ ਆਧਾਰ ਕਾਰਡ ਦੇ ਉੱਪਰ ਜਿਹੜਾ ਮੈਂ ਅਪਲੋਡ ਕਰਿਆ ਸੀ, ਉਸ ਦੇ ਵਿੱਚ ਜਿਵੇਂ ਐਡਰੈਸ ਦੇਖ ਲਿਆ ਉਹਨਾਂ ਨੇ ਕਿ ਫਾਜ਼ਿਲਕਾ ਹੈ, ਤਾਂ ਮੇਰਾ ਜਿਹੜਾ ਰੋਲ ਨੰਬਰ ਆਇਆ ਫਿਰੋਜ਼ਪੁਰ ਆਇਆ, ਉਹ ਫਿਰੋਜ਼ਪੁਰ ਵਾਲਿਆਂ ਦਾ ਫਾਜ਼ਿਲਕਾ ਆਇਆ। ਮਤਲਬ ਕਿ ਇੱਕ ਦੂਜੇ ਨਾਲ ਐਕਸਚੇਂਜ ਕੀਤਾ ਹੋਇਆ ਸੀ। ਜਦੋਂ ਕਿ ਸੈਂਟਰ ਜਦੋਂ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਵੀ ਬਣੇ ਸੀ, ਤਾਂ ਸਾਡਾ ਪੇਪਰ ਫਿਰ ਫਾਜ਼ਿਲਕਾ ਲੋਕਲ ਡਿਸਟ੍ਰਿਕਟ ਦੇ ਵਿੱਚ ਕਿਉਂ ਨਹੀਂ ਹੋਇਆ? ਤਕਰੀਬਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹੀ ਹਾਲ ਹੋਇਆ। ਬਠਿੰਡਾ ਲਾ ਲਓ, ਮੋਹਾਲੀ ਲਾ ਲਓ, ਹਰ ਇੱਕ ਸੈਂਟਰ, ਮੈਂ 23 ਜ਼ਿਲ੍ਹਿਆਂ ਦਾ ਹਾਲ ਦੀ ਗੱਲ ਕਰ ਰਿਹਾ। ਉਹ ਸਾਰਾ ਕੁਝ ਆਪਾਂ ਲਾਈਵ ਸੈਸ਼ਨ ਦੇ ਵਿੱਚ ਡਿਸਕਸ ਕਰਾਂਗੇ। ਫਿਲਹਾਲ ਦੇ ਵਿੱਚ ਜਿਹੜੀ ਆਪਣੀ ਅੱਜ ਦੀ ਅਪਡੇਟ ਹੈ, ਉਹ ਇਹ ਨਿਊਜ਼ ਲਗਵਾਈ ਗਈ ਹੈ ਕਿ 1 ਦਸੰਬਰ ਨੂੰ ਪੇਪਰ ਲਿਆ ਗਿਆ ਸੀਗਾ, ਸੌਰੀ, 1 ਦਸੰਬਰ ਨੂੰ ਪੇਪਰ ਲਿਆ ਗਿਆ ਸੀਗਾ ਔਰ 1 ਜਨਵਰੀ ਨੂੰ ਜਿਹੜਾ ਸਾਡਾ ਨਤੀਜਾ ਘੋਸ਼ਿਤ ਕਰਨਾ ਸੀ, ਪਰ ਹਜੇ ਤੱਕ ਵੀ ਸਾਡਾ ਨਤੀਜਾ ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਸਰਕਾਰ ਇੰਨੀ ਵਿਅਸਤ ਹੋ ਚੁੱਕੀ ਹੈ ਕਿ ਉਹਨਾਂ ਨੂੰ ਸਾਡੇ ਬਾਰੇ 1% ਵੀ ਜਿਹੜਾ ਹੈ ਧਿਆਨ ਦੇਣ ਦੀ ਜਿਹੜੀ ਮੈਂ ਸਮਝਦਾ ਕਿ ਕੋਈ ਗੌਰ ਨਹੀਂ ਕਰ ਰਹੀ? ਮੰਨ ਲਿਆ ਕਿ ਦਿੱਲੀ ਇਲੈਕਸ਼ਨ ਚੱਲ ਰਹੇ ਨੇ, ਹੁਣ ਕਈ ਕਾਫੀ ਚੀਜ਼ਾਂ ਦੇ ਉੱਪਰ ਉਹ ਸਵਾਲ ਚੱਕੇ ਜਾ ਰਹੇ ਨੇ ਕਿ ਇਲੈਕਸ਼ਨ ਨੇ, ਇਲੈਕਸ਼ਨ ਤਾਂ ਦਿੱਲੀ ਦੇ ਵਿੱਚ ਨੇ, ਠੀਕ ਹੈ। ਮੰਨ ਲਿਆ ਸਾਡੇ ਸੀਐਮ ਸਾਹਿਬ ਅੱਜ ਕੱਲ੍ਹ ਦਿੱਲੀ ਬਹੁਤ ਜਾ ਰਹੇ ਨੇ, ਪਰ ਪੰਜਾਬ ਦੇ ਸੀਐਮ ਹੋਣ ਦੇ ਨਾਤੇ ਚਾਹੀਦਾ ਹੈ ਕਿ ਪੰਜਾਬ ਦੇ ਨੁਮਾਇੰਦਿਆਂ ਦੀ ਗੱਲ ਸੁਣੀ ਜਾਵੇ ਔਰ ਐਜੂਕੇਸ਼ਨ ਦੇ ਉੱਪਰ ਕਾਫੀ ਜਿਹੜਾ ਹੈ ਕੰਮ ਕੀਤਾ ਜਾਵੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਔਰ ਸਾਡਾ, ਮੈਂ ਸਭ ਤੋਂ ਪਹਿਲਾਂ ਕਹਿ ਰਿਹਾ ਸਾਡਾ, ਔਰ ਉਸ ਤੋਂ ਬਾਅਦ ਸਾਡੇ ਆਉਣ ਵਾਲੀ ਪੀੜ੍ਹੀਆਂ, ਜਨਰੇਸ਼ਨਾਂ, ਉਹਨਾਂ ਨੂੰ ਇੱਕ ਚੰਗੀ ਐਜੂਕੇਸ਼ਨ ਸਿਸਟਮ ਜਿਹੜਾ ਹੈ ਪ੍ਰੋਵਾਈਡ ਹੋਵੇ। ਕਿਉਂਕਿ ਤੁਸੀਂ ਹਮੇਸ਼ਾ ਇਹ ਚੀਜ਼ਾਂ ਕਹਿੰਦੇ ਸੀ ਕਿ ਅਸੀਂ ਬਹੁਤ ਸੁਧਾਰ ਕਰਾਂਗੇ, ਅਸੀਂ ਸਾਡੇ ਟੀਚਰਾਂ ਨੂੰ ਟ੍ਰੇਨਿੰਗਾਂ ਲਈ ਬਾਹਰ ਭੇਜਾਂਗੇ। ਮੈਨੂੰ ਇਹ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਗੌਰ ਕਰਨ ਦੀ ਜਿਹੜੀ ਗੱਲ ਹੈ ਜਾਂ ਜਿਹੜੀ ਗੌਰ ਹੋਣੀ ਚਾਹੀਦੀ ਹੈ, ਉਹ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੇ ਉੱਪਰ ਗੌਰ ਹੋਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਸਕੂਲ ਨੇ, ਜਿਹੜੇ ਪ੍ਰਾਇਮਰੀ ਸਕੂਲ ਨੇ, ਚਾਹੇ ਲਾ ਲਓ ਤੁਸੀਂ ਮਿਡਲ ਸਕੂਲ ਨੇ, ਵੀ ਉਹਨਾਂ ਦੇ ਵੈਕੈਂਸੀਜ਼ ਖਾਲੀ ਨਾ ਰਹਿਣ, ਤਾਂ ਕਿ ਕੋਈ ਵੀ ਸਕੂਲ ਦੇ ਵਿੱਚ ਕੋਈ ਸੀਟ ਖਾਲੀ ਨਾ ਰਵੇ ਔਰ ਜਿਹੜਾ ਉਸਦਾ ਜੋ ਵੀ ਸਿਸਟਮ ਹੈ ਉਹ ਤਕਰੀਬਨ ਪ੍ਰੋਪਰ ਪੋਸਟਾਂ ਦੇ ਨਾਲ ਭਰਿਆ ਜਾਵੇ। ਤਾਂ ਇਹ ਸਾਡਾ ਸਵਾਲ ਹੈ ਪੰਜਾਬ ਸਰਕਾਰ ਨੂੰ ਜਾਂ ਸਾਡਾ ਐਜੂਕੇਸ਼ਨ ਸਿਸਟਮ ਨੂੰ, ਸਾਡੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਨੂੰ, ਤਾਂ ਕਿ ਸਾਡੀਆਂ ਇਹਨਾਂ ਚੀਜ਼ਾਂ ਦੇ ਉੱਪਰ, ਹਰ ਇੱਕ ਚੀਜ਼ ਦੇ ਉੱਪਰ ਸਾਨੂੰ ਜਿਹੜੀ ਹੈ ਕਲੈਰਿਟੀ ਮਿਲੇ। ਕਿਉਂਕਿ PSTET 25 ਦੀ ਪ੍ਰੀਖਿਆ ਦਾ ਵੀ ਕੈਲੰਡਰ ਅਸੀਂ ਸਭ ਤੋਂ ਪਹਿਲਾਂ ਦੀ ਇਹ ਗੱਲ ਕੀਤੀ ਸੀ ਕਿ ਉਹਦੇ ਉੱਪਰ ਵੀ ਕੋਈ ਕੰਮ ਕੀਤਾ ਜਾਵੇ, ਪਰ ਉਸ ਦੇ ਉੱਪਰ ਵੀ ਜਿਹੜਾ ਹਜੇ ਤੱਕ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਤਾਂ ਅਸੀਂ ਇਹੀ ਜਿਹੜੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ PSTET PSTET 2024 ਦਾ ਰਿਜ਼ਲਟ, ਨਤੀਜਾ ਜਿਹੜਾ ਘੋਸ਼ਿਤ ਕਰਕੇ PSTET 2025 ਦੀ ਪ੍ਰੀਖਿਆ ਜਿਹੜੀ ਹੈ ਉਹਦਾ ਸਾਨੂੰ ਕੈਲੰਡਰ ਦਿੱਤਾ ਜਾਊਗਾ, ਤਾਂ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਸ ਦੇ ਵਿੱਚ ਸੁਧਾਰ ਆ ਸਕੇ ਔਰ ਜਲਦੀ ਤੋਂ ਜਲਦੀ ਜਿਹੜੇ ਜੋ ਵੀ ਸਾਡੇ ਸੁਪਨੇ ਨੇ ਉਹ ਪੂਰੇ ਹੋ ਸਕਣ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਇੱਕ ਵਾਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ, ਐਜੂਕੇਸ਼ਨ ਦੀ ਹਰ ਇੱਕ ਫੀਲਡ ਦੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਦਿੱਤੀ ਜਾਂਦੀ ਹੈ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।